ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24X7 Punjab. Shiromani Akali Dal ਦੀ ਪ੍ਰਧਾਨਗੀ ਤੇ ਬੋਲੇ ਗੁਰਮੀਤ ਸਿੰਘ ਖੁੱਡੀਆਂ। ਇੰਡੀਆ ਗੱਠਜੋੜ ਇਲੈਕਸ਼ਨ ਕਮਿਸ਼ਨ ਦੇ ਵਿਰੋਧ ਤੇ ਬੋਲੇ ਗੁਰਮੀਤ ਸਿੰਘ ਖੁੱਡੀਆਂ। ਉਹਨਾਂ ਨੇ ਦੱਸਿਆ ਕਿ ਹਲਕਾ ਲੰਬੀ ਦੇ ਕਸਬਾ ਮੰਡੀ ਕਿਲਿਆਂਵਾਲੀ ਵਿੱਚ ਅੱਜ ਕੈਬਨਿਟ ਮੰਤਰੀ ਗੁਰਦੀਪ ਸਿੰਘ ਖੁੱਡੀਆਂ ਵੱਲੋਂ ਪਬਲਿਕ ਹੈਲਥ ਡਿਪਾਰਟਮੈਂਟ ਨਾਲ ਵਿਸ਼ੇਸ਼ ਮੀਟਿੰਗ ਕੀਤੀ ਜਾ ਰਹੀ ਹੈ। ਇਸ ਮੀਟਿੰਗ ਦਾ ਮੁੱਖ ਉਦੇਸ਼ ਸੀਵਰ ਸਿਸਟਮ ਦੇ ਸੁਧਾਰ ਅਤੇ ਪੀਣ ਵਾਲੇ ਪਾਣੀ ਦੀ ਗੁਣਵੱਤਾ ਨੂੰ ਬਿਹਤਰ ਬਣਾਉਣਾ ਹੈ। ਕੁਝ ਹੀ ਸਮਾਂ ਪਹਿਲਾਂ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਇੱਥੇ ਪਹੁੰਚਣ ਦੀ ਸੰਭਾਵਨਾ ਹੈ, ਜਿਸ ਤੋਂ ਬਾਅਦ ਡਿਪਾਰਟਮੈਂਟ ਵੱਲੋਂ ਅਹਿਮ ਫੈਸਲੇ ਲਏ ਜਾਣ ਦੀ ਉਮੀਦ ਹੈ। ਦੂਜੇ ਪਾਸੇ ਦਿੱਲੀ ਵਿੱਚ ਪਾਰਲੀਮੈਂਟ ਹਾਊਸ ਬਾਹਰ ਇੰਡੀਆ ਗੱਠਜੋੜ ਵੱਲੋਂ ਚੋਣ ਕਮਿਸ਼ਨ ਦੇ ਖਿਲਾਫ ਵੱਡਾ ਰੋਸ ਪ੍ਰਦਰਸ਼ਨ ਜਾਰੀ ਹੈ। ਇਸ ਪ੍ਰਦਰਸ਼ਨ ਵਿੱਚ ਰਾਹੁਲ ਗਾਂਧੀ ਸਮੇਤ ਕਈ ਵੱਡੇ ਆਗੂ ਸ਼ਿਰਕਤ ਕਰ ਸਕਦੇ ਹਨ।
ਅੱਜ ਜਿਹੜੀ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਤੇ ਪੁਲਿਸ ਕਿੱਲਿਆਂਵਾਲੀ ਦੀ ਜਿਹੜੀ ਮਾਰਕੀਟ ਹੈ, ਬੈਠ ਕੇ ਨਾਲ ਮੀਟਿੰਗ ਕੀਤੀ ਸੀ, ਜਿਹਦੇ 'ਚ ਵੱਡੀ ਸਮੱਸਿਆ ਸਾਡੀ ਕਿੱਲਿਆਂਵਾਲੀ ਪਿੰਡ ਸ਼ਹਿਰ ਦੀ ਹੈ ਕਿ ਇੱਥੇ ਸੀਵਰ ਦਾ ਕੰਮ ਬਹੁਤ ਪੁਰਾਣਾ ਹੋਇਆ ਤੇ ਉਹ ਉਸ ਵੇਲੇ ਦਾ ਵੀ ਮੇਰਾ ਖਿਆਲ ਬਹੁਤ ਵਧੀਆ ਪਲੈਨਿੰਗ ਨਾਲ ਨਹੀਂ ਹੋਇਆ। ਉਹਦੇ ਨਾਲ ਕਾਫੀ ਲੋਕਾਂ ਨੂੰ ਸਮੱਸਿਆ ਵਿੱਚ ਦੀ ਉਲਝਣਾ ਪੈਂਦਾ। ਉਸ ਲਈ ਸਾਰੇ ਅਫਸਰ ਸਾਹਿਬਾਨ, ਐਸਈ, ਐਕਸੀਅਨ ਔਰ ਐਸਡੀਓ, ਜੇਈ, ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਇਹ ਸਾਰੇ ਦਾ ਜੋ ਵੀ ਐਸਟੀਮੇਟ, ਜੋ ਲੋੜ ਹੈ, ਜਿਵੇਂ ਹੈ, ਉਹਨਾਂ ਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਸਾਰਾ ਕੁਝ ਕਰਕੇ ਕਿ ਲੋਕ ਇਸ ਜਿਹੜੀ ਆਪਣੇ ਗਲੀਆਂ 'ਚ ਜਿੰਨੀ, ਚਾਹੇ ਉਹ ਸੀਵਰੇਜ ਜਿਹੜਾ ਉਹਦੇ 'ਤੇ ਉਬਾਲਾ ਮਾਰ ਜਾਂਦਾ ਜਾਂ ਕੁਛ ਵੀ ਕਰ ਜਾਂਦਾ, ਲੋਕ ਜ਼ਿੰਦਗੀ ਜਿਹੜੀ ਪ੍ਰਭਾਵਿਤ ਹੁੰਦੀ ਹੈ ਰੋਜ਼ ਦੀ, ਉਸ ਤੋਂ ਜਿਹੜੀ ਨਿਜਾਤ ਦਿਵਾਉਣ ਵਾਸਤੇ ਕਿ ਅਸੀਂ ਸਾਰੇ ਉਹਤੇ ਪੂਰਾ ਫੋਕਸ ਕਰੀਏ। ਇਸ ਤਰ੍ਹਾਂ ਐਸਡੀਐਮ ਸਾਹਿਬ ਸੀਗੇ, ਡਾਕਟਰ ਸਾਹਿਬਾਨ, ਡਿਪਟੀ ਸਾਹਿਬ ਔਰ ਬੀਡੀਓ ਸਾਹਿਬਾਨ, ਜਿਹੜੇ ਵੀ ਜਿਵੇਂ ਜਿਵੇਂ ਕੋਈ ਇੱਧਰਲੇ ਨੇੜੇ ਦੇ ਸਾਡੇ ਕੰਮ ਰਹਿੰਦੇ ਆ, ਉਹਨਾਂ ਨੂੰ ਨਵੇਂ ਤੌਰ ਤੇ ਤੋਰਨ ਵਾਸਤੇ ਔਰ ਜਿਹੜੇ ਬਣਨ ਵਾਲੇ ਆ, ਉਹਨਾਂ ਦੇ ਜੋ ਐਸਟੀਮੇਟ, ਕੋਈ ਪ੍ਰੋਜੈਕਟ ਪੂਰਾ ਤਿਆਰ ਕਰਨ ਵਾਸਤੇ।
ਅੱਜ ਇੰਡੀਆ ਗੱਠਜੋੜ ਤੇ ਵੱਖ-ਵੱਖ ਪਾਰਟੀਆਂ ਵੱਲੋਂ ਜਿਹੜਾ ਹੈ ਰੋਸ ਮੁਜ਼ਾਹਰੇ ਇਲੈਕਸ਼ਨ ਕਮਿਸ਼ਨ ਦੇ ਖਿਲਾਫ ਕੀਤੇ ਗਏ ਦਿੱਲੀ ਦੇ ਵਿੱਚ।
ਹਾਂਜੀ।
ਇਲੈਕਸ਼ਨ ਕਮਿਸ਼ਨ ਦੇ ਖਿਲਾਫ ਦਿੱਲੀ ਦੇ ਵਿੱਚ ਇੰਡੀਆ ਗੱਠਜੋੜ ਤੇ ਵੱਖ-ਵੱਖ ਪਾਰਟੀਆਂ ਵੱਲੋਂ ਜਿਹੜੇ ਰੋਸ ਮੁਜ਼ਾਹਰੇ ਕੀਤੇ ਗਏ ਆ।
ਜਿਹੜੀ ਵੋਟਾਂ ਪ੍ਰਤੀ ਠੀਕ ਹੈ ਵੀ ਪਾਰਟੀ ਜਿਹੜੀ ਡਿਕਟੇਟਰਾਨਾ ਸਿਸਟਮ ਨੂੰ ਛੱਡੇ, ਲੋਕ ਰਾਜ ਆ, ਲੋਕ ਰਾਜ ਵਿੱਚ ਸਾਰੇ ਲੋਕਾਂ ਦਾ ਹੱਕ ਹੈ।
ਸਰ, ਅੱਜ ਸ਼੍ਰੋਮਣੀ ਅਕਾਲੀ ਦਲ ਦਾ ਸੁਖਬੀਰ ਸਿੰਘ ਬਾਦਲ ਦੇ ਪ੍ਰਧਾਨ ਬਣਨ ਤੋਂ ਬਾਅਦ ਦੁਬਾਰਾ ਫਿਰ ਪ੍ਰਧਾਨ ਬਣਾਇਆ ਗਿਆ।
ਉਹ ਮੇਰਾ ਕੰਮ ਨਹੀਂ, ਸ਼੍ਰੋਮਣੀ ਅਕਾਲੀ ਦਲ ਵਾਲਿਆਂ ਦਾ, ਕਿਸੇ ਨੂੰ ਬਣਾ ਲੈਂਦੇ ਆ, ਕਿਸੇ ਨੂੰ ਨਹੀਂ ਬਣਾਉਂਦੇ, ਰੱਖ ਲੈਂਦੇ ਆ। ਮੈਨੂੰ ਉਸ ਗੱਲ ਨਾਲ ਕੋਈ।